ਨਸ਼ਿਆਂ ਦੇ ਖਾਤਮੇ ਦੇ ਲਈ ਸਰਕਾਰ ਦਾ ਵੱਡਾ ਕਦਮ, ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਕੀਤਾ ਗਠਨ। ਪੰਜਾਬ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਤਰਜ਼ ਤੇ ਹੁਣ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡੀ ਫੋਰਸ ਦਾ ਗਠਨ ਕੀਤਾ ਗਿਆ ਹੈ। ਇਸ ਦਾ ਨਾਮ ਐਂਟੀ ਨਾਰਕੋਟਿਕਸ ਟਾਸਕ ਫੋਰਸ ਰੱਖਿਆ ਗਿਆ ਹੈ। ਸੀਐਮ ਭਗਵੰਤ ਮਾਨ ਬੁੱਧਵਾਰ ਨੂੰ ਫੋਰਸ ਦੀ ਨਵੀਂ ਇਮਾਰਤ ਦਾ ਉਦਘਾਟਨ ਕਰਨਗੇ। ਇਸ ਦੇ ਨਾਲ ਹੀ ਇਸ ਦੌਰਾਨ ਸਰਕਾਰ ਵੱਲੋਂ ਇੱਕ WhatsApp number ਵੀ ਜਾਰੀ ਕੀਤਾ ਜਾਵੇਗਾ, ਜਿੱਥੇ ਲੋਕਾਂ ਨੂੰ ਨਸ਼ਿਆਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਇਹ ਫੈਸਲਾ ਉਸ ਸਮੇਂ ਦੀ ਸਰਕਾਰ ਨੇ ਲਿਆ ਸੀ ਜਦੋਂ ਸੂਬੇ ਦੇ ਵਿੱਚ ਨਸ਼ਾ ਇੱਕ ਵੱਡਾ ਮੁੱਦਾ ਬਣ ਚੁੱਕਿਆ ਸੀ। ਇਸ ਦੇ ਨਾਲ ਹੀ ਹੁਣ ਨਸ਼ੇ ਦੇਸ਼ ਦੇ ਅੰਦਰੋਂ ਹੀ ਨਹੀਂ ਸਗੋਂ ਸਰਹੱਦ ਪਾਰ ਤੋਂ ਵੀ, ਯਾਨੀ ਕਿ ਪਾਕਿਸਤਾਨ ਤੋਂ ਵੀ ਸਪਲਾਈ ਹੋ ਰਹੇ ਹਨ। ਅਜਿਹੇ 'ਚ ਹੁਣ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਲੜਾਈ ਲੜਨ ਦੇ ਲਈ ਇੱਕ ਵੱਡੀ ਯੋਜਨਾ ਬਣਾਈ ਹੈ। ਨਵੀਂ ਇਮਾਰਤ ਦੇ ਵਿੱਚ ਸ਼ਾਨਦਾਰ ਲੈਬ ਬਣਾਈ ਗਈ ਹੈ। ਇਸ 'ਚ ਨਵੇਂ ਕੰਪਿਊਟਰਾਂ ਦੇ ਨਾਲ ਨਸ਼ਾ ਤਸਕਰਾਂ ਤੇ ਨਜ਼ਰ ਰੱਖੀ ਜਾਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਵੀ ਟੀਮਾਂ ਦਾ ਗਠਨ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਸਰਕਾਰ ਵੱਲੋਂ ਛੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਚਾਲੀ ਕਰੋੜ ਰੁਪਏ ਦੀ ਲਾਗਤ ਨਾਲ ਕੈਮਰੇ ਲਗਾਉਣ ਦਾ ਪ੍ਰੋਜੈਕਟ ਵੀ ਚਾਲੂ ਕੀਤਾ ਗਿਆ ਹੈ, ਕਿਉਂਕਿ ਸੂਬੇ ਦੇ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਪਾਕਿਸਤਾਨ ਦੇ ਨਾਲ ਲੱਗਦੀ ਹੈ। ਕੈਮਰਿਆਂ ਦਾ ਫੋਕਸ ਸਰਹੱਦ ਤੋਂ ਪੰਜ ਕਿਲੋਮੀਟਰ ਦੇ ਖੇਤਰ ਦੇ ਵਿੱਚ ਹੋਵੇਗਾ। ਇਹ ਪ੍ਰੋਜੈਕਟ ਵੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਰਣਨੀਤਕ ਥਾਵਾਂ ਤੇ ਕੈਮਰੇ ਲਗਾਏ ਜਾਂਦੇ ਹਨ।
ਸਾਡਾ ਸਭ ਤੋਂ ਵੱਡਾ ਜਿਹੜਾ ਸਮਝ ਲਓ ਵੀ ਜੰਗ ਚੱਲ ਰਹੀ ਹੈ, ਉਹ ਹੈਗੀ ਹੈ ਨਸ਼ਿਆਂ ਦੇ ਖਿਲਾਫ, ਡਰੱਗ ਦੇ ਖਿਲਾਫ। ਤੁਸੀਂ ਪਿਛਲੇ ਕਈ ਮਹੀਨਿਆਂ ਤੋਂ ਦੇਖ ਰਹੇ ਹੋਵੋਗੇ ਕਿ ਬਹੁਤ ਸਾਰੇ ਸਮਗਲਰ ਫੜੇ ਜਾ ਰਹੇ ਨੇ। ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ, ਜਿਹੜੀਆਂ ਉਹਨਾਂ ਨੇ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈਆਂ ਨੇ, ਉਹਨਾਂ ਨੂੰ ਸਰਕਾਰ ਨੇ ਜ਼ਬਤ ਕੀਤਾ। ਲਗਭਗ ਚਾਰ ਸੌ ਕਰੋੜ ਦੇ ਚਾਰ ਸੌ ਕਰੋੜ ਦੇ ਨੇੜੇ ਤੇੜੇ ਦੀ ਪ੍ਰਾਪਰਟੀਆਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਜ਼ਬਤ ਕੀਤੀਆਂ ਨੇ। ਸੋ ਇਹਦੇ ਨਾਲ ਇਹ ਮੈਸੇਜ ਜਾਂਦਾ ਹੈ ਕਿ ਜੇ ਤੁਸੀਂ ਇਹ ਗਲਤ ਕੰਮ ਕਰਕੇ ਪੈਸਾ ਕਮਾ ਲਓਗੇ ਤਾਂ ਲੈ ਕੇ ਕਿੱਥੇ ਜਾਓਗੇ ਫਿਰ? ਸੋ ਅਸੀਂ ਹੁਣ ਸਾਡੇ ਕੋਲੇ ਸਪੈਸ਼ਲ ਟਾਸਕ ਫੋਰਸ ਨਾਂ ਦੀ ਇੱਕ ਪੁਲਿਸ ਸੀਗੀ, ਜੋ ਐਸਟੀਐਫ ਕਹਿੰਦੇ ਸੀ ਉਹਨੂੰ। ਅਸੀਂ ਉਹਦੇ 'ਚ ਅਲੱਗ-ਅਲੱਗ ਜਗ੍ਹਾ ਤੋਂ ਲਏ ਹੋਏ ਸੀਗੇ, ਪੁਲਿਸ ਪੁਲਿਸ ਤੋਂ ਕੋਈ ਤੋਂ ਲਿਆ ਹੋਇਆ, ਕੋਈ ਤੋਂ ਇਕੱਠੀ ਕੀਤੀ ਹੋਈ ਸੀ। ਅਸੀਂ ਉਹਨੂੰ ਅਪਡੇਟ ਕੀਤਾ, ਡਿਜੀਟਲ ਕੀਤਾ। ਉਹਦਾ ਨਾਂ ਹੈਗਾ Anti Narcotics Task Force, A I A N T F.
ਸੋ ਐਸਟੀਐਫ ਦਾ ਇਹ ਜਗ੍ਹਾ ਲਊਗੀ, ਉਹਨੂੰ ਰਿਪਲੇਸ ਕਰਾਂਗੇ। ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ। ਪਹਿਲਾਂ ਇਹਨਾਂ ਦੀ ਗਿਣਤੀ ਚਾਰ ਸੌ ਸੀ, ਹੁਣ ਅਸੀਂ ਇਹਨਾਂ ਦੀ ਗਿਣਤੀ ਵਧਾ ਕੇ ਅੱਠ ਸੌ ਕਰਾਂਗੇ ਤੇ ਆਪਣੀ ਹੋਣਗੇ ਇਹਨਾਂ ਦੇ। ਇਹ ਨਹੀਂ ਹੈਗਾ ਕਿ ਇੱਧਰੋਂ ਉੱਧਰੋਂ ਲੈਣੇ ਪੈ ਰਹੇ ਆ ਫਲਾਨੇ ਥਾਣੇ ਚੋਂ, ਫਲਾਨੇ ਜ਼ਿਲ੍ਹੇ ਚੋਂ। ਤੇ ਉਹਦੇ ਨਾਲ ਇਹ ਹੋਊਗਾ ਕਿ ਜਿਹੜੇ ਚਾਰ ਸੌ ਕਿਤੋਂ ਹੋਰ ਲਏ ਹੋਏ ਸੀ, ਉਹ ਵੀ ਆਪਣੇ ਆਪਣੇ ਜ਼ਿਲ੍ਹਿਆਂ ਚਲੇ ਜਾਣਗੇ, ਤਾਂ ਉਹ ਜਿਹੜੀ ਨਾਰਮਲ ਪੁਲਿਸ ਹੈ ਜਾਂ ਜਿਹੜੇ ਵਿਭਾਗ ਚੋਂ ਆਏ ਨੇ, ਉਹ ਉਹ ਆਪਣਾ ਆਪਣਾ ਕੰਮ ਉੱਥੇ ਕਰਨਗੇ। ਸੋ ਅੱਜ ਇੱਥੇ ਉਦਘਾਟਨ ਕੀਤਾ ਤੇ ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ ਔਰ ਇਹਦੇ ਵਿੱਚ ਨੱਬੇ ਲੱਖ ਰੁਪਏ ਦੀ ਲਾਗਤ ਆਈ ਹੈ ਇਸ ਥਾਣੇ ਨੂੰ ਅਪਡੇਟ ਕਰਨ ਤੇ। ਤੇ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chat chatbot ਜੋ ਉਹਦਾ ਉਦਘਾਟਨ ਕੀਤਾ ਗਿਆ, ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ, ਔਰ ਉਹਦਾ ਨਾਮ ਗੁਪਤ ਰੱਖਿਆ ਜਾਊ। ਜੇ ਕਿਸੇ ਨੇ ਕੋਈ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ, ਸੋ ਉਹਦਾ ਨੰਬਰ ਹੈਗਾ nine double seven nine one zero zero two zero zero, ਸਤਾਨਵੇਂ ਉਨਾਸੀ ਸੌ ਦੋ ਸੌ। ਬਕਾਇਦਾ ਤੌਰ ਤੇ ਕੰਟਰੋਲ ਰੂਮ ਬਣਾਇਆ ਗਿਆ ਜਿੱਥੇ ਮੈਸੇਜ ਆਉਣਗੇ, ਉਹਨਾਂ ਮੈਸੇਜਾਂ ਦਾ ਜਵਾਬ ਵੀ ਦਿੱਤਾ ਜਾਊਗਾ। ਸਮੱਸਿਆ ਹੱਲ ਕਰਨ ਵਾਲੀ ਹੈ ਨਾਲ ਦੀ ਨਾਲ। ਜੇ ਕਾਉਂਸਲਿੰਗ ਦੀ ਲੋੜ ਪੈਂਦੀ ਹੈ, ਕੋਈ ਕਾਉਂਸਲਿੰਗ ਵਾਸਤੇ ਹੈ, ਕੋਈ ਕਿਸੇ ਹੋਰ ਦਿੱਕਤ ਹੈ ਕੋਈ ਉਹਨੂੰ ਆ ਰਹੀ ਹੈ, ਤਾਂ ਜਿਹੜੀ ਏ ਐਨ ਟੀ ਐਫ ਹੈ ਉਹਦੀ ਹੈਲਪ ਕਰੂਗੀ। ਉਹ ਕਿਸੇ ਨੇ ਓਟ ਕਲੀਨਿਕ ਜਾਣਾ, ਕਿਸੇ ਨੇ ਹੋਰ ਦਵਾਈ ਲੈਣੀ ਹੈ, ਉਹ ਹੈਲਪ ਕਰਾਂਗੇ। ਅਸੀਂ ਜਿਹੜੇ ਡਰੱਗ ਐਡਿਕਸ਼ਨ ਚ ਪੈ ਗਏ ਸੀ, ਉਹਨਾਂ ਨੂੰ ਇੱਕ ਪੇਸ਼ੈਂਟ ਸਮਝਦੇ ਹਾਂ ਕਿ ਉਹਨਾਂ ਨੂੰ ਹਸਪਤਾਲ ਜਾਣਾ ਚਾਹੀਦਾ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਜਾਣਾ ਚਾਹੀਦਾ। ਜਿਹੜੇ ਵੇਚਦੇ ਆ ਵੱਡੀਆਂ ਮੱਛੀਆਂ, ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ। ਸੋ ਪੂਰਾ ਦੇਸ਼ ਦੀ ਪਹਿਲੀ ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਫੋਰਸ ਹੈ ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ ਬਾਰਾਂ ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕਵਿਪਮੈਂਟ ਖਰੀਦਣ ਵਾਸਤੇ ਜਿਹੜੇ ਇੱਥੇ ਚੈਟ ਬੋਰਡ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ, ਉਹਨਾਂ ਤੇ ਖਰਚਿਆ ਗਿਆ ਪੈਸਾ। ਤੇ ਚੌਦਾਂ ਨਵੀਆਂ ਮਹਿੰਦਰਾ ਸਕਾਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ।